ਪੂਰੀ ਤੇਰਾ ਹੱਥ ਮਾੜਾ ਜਿਹਾ ਭਾਜੀ ਯਾਰ, ਪਿੱਛੇ ਕਰ ਲਓ। ਅਗਰ ਨਹੀਂ ਤੇ ਯਾਰ ਜਾਂ ਤਾਂ।
ਹਾਂ ਸਰ, ਜਿਹੜਾ ਅੱਜ ਦਾ ਮਕਾਨ ਢਾਇਆ ਜਾ ਰਿਹਾ ਝੋਲ ਪਿੰਡ, ਕੀ ਕਾਰਵਾਈ, ਕਿੰਨੇ ਕੁ ਪਰਚੇ ਇਹਨਾਂ ਦੇ ਉੱਤੇ?
ਮੁਕਤਸਰ ਡਿਸਟ੍ਰਿਕਟ ਤੇ ਅੱਜ ਜੋ ਹੈਗਾ ਇਹ ਇੱਕ ਇਲੀਗਲ ਸਟਰਕਚਰ ਜੋ ਸਰਕਾਰੀ ਥਾਂ ਤੇ ਬਣਿਆ ਹੋਇਆ ਸੀਗਾ ਤੇ ਜੋ ਕੋਆਰਡੀਨੇਟਿੰਗ ਏਜੰਸੀ ਹੈ ਡਿਸਟ੍ਰਿਕਟ ਡੀਡੀਪੀਓ ਆਫਿਸ ਤੇ ਇਸ ਤੇ ਪ੍ਰੋਪਰ ਇਸ ਨੂੰ ਅੱਗੇ ਪੁਲਿਸ ਨੂੰ ਰੈਕੁਜੀਸ਼ਨ ਕੀਤੀ ਗਈ ਸੀ ਤੇ ਲਾਅ ਐਂਡ ਆਰਡਰ ਤੇ ਸਿਕਿਉਰਿਟੀ ਸਿਚੁਏਸ਼ਨ ਦੇ ਹਿਸਾਬ ਨਾਲ ਐਸੈਸ ਕੀਤਾ ਗਿਆ ਤੇ ਅੱਜ ਇੱਥੇ ਪ੍ਰੋਪਰ ਫੋਰਸ ਦੀ ਡਿਪਲੋਇਮੈਂਟ ਕੀਤੀ ਗਈ ਹੈ ਤੇ ਡਿਮੋਲੀਸ਼ਨ ਐਕਸਰਸਾਈਜ਼ ਜੋ ਹੈ ਐਗਜ਼ੀਕਿਊਟ ਕੀਤੀ ਜਾ ਰਹੀ ਹੈਗੀ। ਤੇ ਇਸ 'ਚ ਲੋਕਾਂ ਦਾ ਵੀ ਇਸ 'ਚ ਚੰਗਾ ਕੋਆਪਰੇਸ਼ਨ ਮਿਲਿਆ ਹੈਗਾ ਕਿ ਲੋਕੀ ਇਸ ਚੀਜ਼ ਨੂੰ ਐਪਰੀਸ਼ੀਏਟ ਕਰ ਰਹੇ ਹੈਗੇ, ਡੈਟਰੈਂਟ ਤੇ ਐਗਜ਼ੈਂਪਲਰੀ ਐਕਸ਼ਨ ਜੋ ਡਰੱਗ ਸਮਗਲਰ ਪੈਡਲਰਸ ਤੇ ਹੋ ਰਿਹਾ ਹੈਗਾ। ਤੇ ਇਸ 'ਚ ਵੀ ਜੋ ਇਹ ਸਟਰਕਚਰ ਬਣਿਆ ਹੋਇਆ ਸੀ, ਤੁਸੀਂ ਦੇਖ ਰਹੇ ਹੋ, ਇਹ ਦੋ ਮੰਜ਼ਿਲਾ, ਤਿੰਨ ਮੰਜ਼ਿਲਾ ਸਟਰਕਚਰ ਬਣਿਆ ਹੋਇਆ ਹੈਗਾ ਤੇ ਇਹਨਾਂ ਤੇ ਮਲਟੀਪਲ FIRs NDPS ਦੀ ਹੈਗੀ ਹੈ ਤੇ ਮਲਟੀਪਲ NDPS ਦੀ FIRs ਤੇ ਇੱਕ 'ਚ ਸਜ਼ਾ ਵੀ ਹੋਈ ਹੈਗੀ ਹੈ ਤੇ ਇਸ ਤੇ ਹੀ ਬੇਸ ਤੇ ਜੋ ਇਸ ਤੇ ਅੱਗੇ ਕਾਰਵਾਈ ਜੋ ਕੀਤੀ ਜਾ ਰਹੀ ਹੈ। ਤੇ ਮੈਂ ਅੱਜ ਤੁਹਾਡੇ ਮਾਧਿਅਮ ਤੇ ਲੋਕਾਂ ਨੂੰ ਇਹ ਕਹਿਣਾ ਚਾਹਾਂਗਾ ਕਿ ਜੋ ਵੀ proceed of sale of drugs ਤੇ ਕੋਈ ਇਲੀਗਲ ਸਟਰਕਚਰ ਬਣਾਉਂਦਾ ਹੈਗਾ, ਇਲੀਗਲ ਤਰੀਕੇ ਤੇ ਕੋਈ ਕਾਰਵਾਈ ਉਸ 'ਚ ਕਰਦਾ ਹੈਗਾ ਤੇ ਉਸ ਤੇ ਐਗਜ਼ੈਂਪਲਰੀ ਤੇ ਡੈਟਰੈਂਟ ਐਕਸ਼ਨ ਲਿਆ ਜਾਊਗਾ। ਤਾਂ Muktsar Police is committed for exemplary and deterrent action against the peddlers and smugglers. ਤੇ ਪਿੱਛੇ ਕੁਝ ਟਾਈਮ ਤੇ ਪ੍ਰਾਪਰਟੀਆਂ ਜੋ ਅਟੈਚ ਵੀ ਕਰਾਈ ਗਈ ਹੈਗੀ ਹੈ, ਡਿਮੋਲੀਸ਼ਨ ਐਕਸਰਸਾਈਜ਼ ਵੀ ਐਗਜ਼ੀਕਿਊਟ ਕੀਤੀ ਗਈ ਹੈਗੀ ਹੈ ਤੇ ਪਬਲਿਕ ਦਾ ਇਸ 'ਚ ਚੰਗਾ ਕੋਆਪਰੇਸ਼ਨ ਮਿਲ ਰਿਹਾ ਹੈਗਾ। ਤਾਂ ਮੈਂ ਲੋਕਲ ਪਿੰਡ ਦੇ ਵੀ, ਚੋਹੜ ਪਿੰਡ ਦੀ ਗੱਲ ਕਰਾਂ ਤਾਂ ਸਰਪੰਚ ਸਾਹਿਬ ਨੇ ਵੀ ਸ਼ੇਅਰ ਕੀਤਾ ਕਿ ਇੱਥੇ ਜੋ ਇਹਨਾਂ ਦੇ ਮਲਟੀਪਲ FIR ਸੀ ਤੇ ਹੁਣ ਪਬਲਿਕ 'ਚ ਇਸ ਦੇ ਪਰਸੈਪਸ਼ਨ 'ਚ ਬਹੁਤ ਫਰਕ ਪੈ ਰਿਹਾ ਹੈਗਾ।
ਸਰ, ਇਹ ਜਿਹੜੇ ਪੰਚਾਇਤੀ ਜਗ੍ਹਾ 'ਚ ਬਣੀ ਹੈ, ਇਹ ਤੁਸੀਂ ਢਾਹ ਰਹੇ ਹੋ ਜਾਂ ਨਸ਼ਾ ਤਸਕਰ ਚਾਹੇ ਕੋਈ ਵੀ ਹੈ, ਕਿਤੇ ਵੀ ਉਹਦੀ ਆਪਣੀ ਜਗ੍ਹਾ ਤੇ ਉਹ ਬਣਾਇਆ ਉਹਨੇ?
ਦੇਖੋ, ਇਹ ਨਾ ਇੱਕ ਲੀਗਲ ਪ੍ਰੋਸੀਜਰ ਹੈਗਾ ਕਿ ਪਹਿਲਾਂ ਅਸੀਂ ਚੈੱਕ ਕਰਦੇ ਆ ਕਿ ਡਰੱਗ ਕ੍ਰਾਈਮ 'ਚ ਇਨਵੋਲਵਡ ਕਿਤਨੇ ਕਿਤਨੇ FIRs ਹੈਗੀ ਹੈ। ਫਿਰ ਸਰਕਾਰੀ ਥਾਂ ਤੇ ਉਸ 'ਚ ਚੈੱਕ ਕਰਨ ਦਾ ਇੱਕ ਤਰੀਕਾ ਹੈਗਾ ਕਿ ਜੋ ਕੰਸਰਨ ਜੋ ਸਿਵਲ ਅਥਾਰਟੀ ਹੈ, ਉਸ 'ਚ ਉਹ ਚੈੱਕ ਕੀਤਾ ਜਾਂਦਾ ਹੈਗਾ ਤੇ ਉਹਨਾਂ ਦੇ ਵੱਲੋਂ ਫਿਰ ਰਿਕੁਐਸਟ ਹੁੰਦੀ ਹੈ ਤੇ ਉਸ ਦੇ ਬਾਅਦ ਫਿਰ ਇਸ ਨੂੰ ਐਗਜ਼ੀਕਿਊਟ ਕੀਤਾ ਜਾਂਦਾ ਹੈ।